ਲੋ ਜੀ, ਸਵਾਗਤ ਆ ਆਪਣਾ ਅੱਜ ਦੇ ਨਵੇਂ ਬਲੌਗ ਤੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਕਰ ਰਹੇ ਹਾਂ ਪਟਨਾ ਸਾਹਿਬ ਤੋਂ ਵਾਪਸੀ ਪੰਜਾਬ ਨੂੰ। ਤੇ ਪੰਜਾਬ 'ਚ ਤਿੰਨ ਤਖਤ ਆਪਣੇ ਰਹਿ ਗਏ ਤੇ ਜਾ ਕੇ ਕਰਾਂਗੇ ਉਹਨਾਂ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਅੱਜ ਦੇਖਦੇ ਹਾਂ, ਅੱਜ ਆਪਣੀ ਵਾਟ ਤਾਂ ਹੈਗੀ ਆ ਬਾਰਾਂ ਤੇਰਾਂ ਸੌ ਕਿਲੋਮੀਟਰ ਦੀ, ਤੇ ਫਿਰ ਵੀ ਜਿੰਨੀ ਹੋ ਸਕਿਆ ਉਨੀ ਕੱਢ ਕੱਢਾਂਗੇ ਜੀ। ਤੇ ਦੇਖਦੇ ਹਾਂ ਫਿਰ ਅੱਗੇ ਜਾ ਕੇ ਜਿੱਥੇ ਰਾਤ ਪੈਂਦੀ ਹੋਈ ਉੱਥੇ ਕੋਸ਼ਿਸ਼ ਕਰਾਂਗੇ ਲਗਾਤਾਰ ਚੱਲਣ ਦੀ, ਫਿਰ ਵੀ ਜਿੱਥੇ ਗੱਡੀ ਆਪਾਂ ਨੂੰ ਰੋਕਣੀ ਪੈ ਗਈ ਰੋਕਾਂਗੇ ਜੀ। ਗੁਰਦੁਆਰੇ ਜੀ ਬੈਗ ਆਪਣਾ ਕਰਤਾ ਪੈਕ, ਹੋ ਗਿਆ ਸਮਾਨ ਇਹਦੇ ਵਿੱਚ ਖਾਣ ਪੀਣ ਵਾਲਾ ਲਿਫਾਫੇ 'ਚ ਭਾਂਡੇ ਵਗੈਰਾ।
ਆਇਆ ਨੂੰ ਤਾਂ ਹੁਣ ਭੁੱਲ। ਆ ਤਾਂ ਆ ਵੀ ਝੋਲੇ ਚ ਹੀ ਪਾ ਲੈਂਦੇ ਇਹਦੇ ਚ, ਕਾਹਨੂੰ ਬਾਹਲੇ ਝੋਲੇ ਕਰਨੇ ਨੇ।
ਤੇ ਮਾਤਾ ਨੇ ਆਪਣੀ ਨੇ ਕਰਤਾ ਪੈਕ ਤੇ ਮੰਮੀ ਬੈਠੀ ਆ, ਭਰਾ ਦੀ ਵੀ ਹੋ ਗਈ ਤਿਆਰੀ।
ਹਾਂ,
ਤੇ ਬਸ ਹੁਣ ਆਪਾਂ ਤੁਰਦੇ ਹਾਂ। ਆਹ ਕਮਰਾ ਆਪਾਂ ਨੇ ਲਿਆ ਸੀਗਾ। ਤੇ
ਮੈਂ ਤੇਰਾ ਚਾਰਜ ਕੱਲਾ ਕੱਢ ਲਾ ਤੂੰ ਆਇਆ ਮੈਂ ਦਵਾਈ।
ਕੋਈ ਨਾ ਪਿਆ ਰਹਿਣ ਦੇ, ਵਿੱਚ ਹੀ ਪਿਆ ਰਹਿਣ ਦੇ।
ਅੱਠ ਝੋਲਾ ਪਿੱਛੇ ਟਿਕੂਗਾ।
ਹੂੰ, ਬਸ ਇਹ ਪਿੱਛੇ ਧਰ ਲਾਂਗੇ, ਕੋਈ ਚੱਕਰ ਨਹੀਂ। ਆਹ ਉੱਥੇ ਜਾ ਕੇ ਕੱਢ ਲਾਂਗੇ। ਲੋ ਜੀ, ਹੁਣ ਚੱਲਦੇ ਹਾਂ।
ਤੂੰ ਚਾਰਜ ਆ ਬੈਗ ਚ ਪਾ।
ਲੋ ਜੀ, ਸੰਗਤ ਆਪਣੀ ਆ ਖੜੀ ਆ ਤੇ ਆਪਾਂ ਨਿਕਲਿਆ ਕਮਰੇ 'ਚੋਂ, ਸਫਾਈ ਕਰਤੀ। ਗੁਰੂ ਘਰ ਦੀ ਮਰਿਆਦਾ ਅਨੁਸਾਰ ਸਫਾਈ ਕਰਨੀ ਵੀ ਕਮਰੇ ਦੀ ਜ਼ਰੂਰੀ ਆ। ਓਕੇ, ਏ ਸੀ ਆਪਾਂ ਨੇ ਚਲਾਇਆ ਨਹੀਂ ਹੈਗਾ, ਠੰਡ ਪਹਿਲਾਂ ਹੀ ਬਹੁਤ ਜ਼ਿਆਦਾ ਹੈਗੀ, ਮੋਟੇ ਕੱਪੜੇ ਚਾੜੇ ਹੋਏ ਨੇ। ਅਤੇ ਆਹ ਪਿਆ ਆਪਣਾ ਕੈਂਪਰ, ਪਾਣੀ ਦੀ ਸੁਵਿਧਾ ਨਾਲ ਹੀ ਰੱਖੀ ਦੀ ਆ। ਅਤੇ ਹੁਣ ਆਪਾਂ ਚੱਲਦੇ ਆਂਗੇ ਅਤੇ ਚੱਲ ਕੇ ਕਰਾਉਂਦੇ ਹਾਂ ਗੁਰੂ ਘਰ ਦੇ ਵੀ ਦਰਸ਼ਨ, ਫਿਰ ਚਾਲੇ ਪਾਵਾਂਗੇ ਪੰਜਾਬ ਨੂੰ। ਲਓ ਜੀ, ਆਹ ਲਿਫਟ ਵਾਲੀ ਸਰਾਂ ਦੇ ਵਿੱਚ ਸੀ ਆਪਾਂ। ਇਹ ਸਾਰੀ ਸਰਾਂ ਹੈਗੀ ਜਿੱਥੋਂ ਆਪਾਂ ਨੂੰ ਕਮਰਾ ਮਿਲਿਆ ਸੀਗਾ। ਲੈ ਵੀ ਮਾਤਾ ਨੇ ਲਾ ਦਿੰਦਾ, ਤੁਰਦੇ ਹਾਂ ਫਿਰ ਹੁਣ ਆਪਾਂ। ਆਪਾਂ ਨੇ ਵੀ ਚੱਕ ਲਿਆ ਕੈਂਪਰ ਆਪਣਾ। ਚੱਲੀ ਸੰਗਤ ਆਪਣੀ। ਸੰਗਤ ਬੋਲੇ ਸੋ ਨਿਹਾਲ ਤੇ ਜੈਕਾਰੇ ਲਾਉਂਦੇ ਨੇ। ਲਓ ਜੀ, ਲਓ ਜੀ, ਬੰਦੇ ਆਪਣੇ ਵਾਗੇ, ਆਪਾਂ ਚੱਲਦੇ ਹਾਂ ਪੌੜੀਆਂ ਰਾਹੀਂ। ਸਪੀਡ ਆਪਣੀ ਹੈਗੀ ਆ ਪੂਰੀ ਫੁੱਲ। ਤੇ ਆ ਗਈ ਸੰਗਤ ਆਪਣੀ।
ਭਰ ਲੈ।
ਪਾਣੀ ਭਰ ਲਈਏ ਆਪਾਂ ਵਾਟਰ ਕੂਲਰ ਤੋਂ। ਲਓ ਜੀ, ਲਓ ਜੀ, ਉੱਪਰ ਸੀਗੇ ਆਪਾਂ ਉੱਥੇ ਤੇ ਹੁਣ ਨਿਕਲਣ ਲੱਗਿਆਂਗੇ ਸਰਾਂ ਚੋਂ। ਤੇ ਅੱਜ ਪਾਉਣੇ ਚੱਲੇ ਆਪਾਂ ਪੰਜਾਬ ਨੂੰ। ਆਹ ਚੌਦਾਂ ਪੰਦਰਾਂ ਦਿਨ ਹੋ ਗਏ ਅੱਜ ਆਪਾਂ ਨੂੰ ਘਰੋਂ ਆਇਆਂ ਨੂੰ। ਇਹ ਸਾਰੀ ਦਰਬਾਰ ਸਾਹਿਬ ਦੀਆਂ ਬਿਲਡਿੰਗਾਂ। ਲਓ ਜੀ, ਗੱਡੀ ਖੜੀ ਆ ਸਟਾਰਟ, ਸਮਾਨ ਧਰਤਾ ਵਿੱਚ ਤੇ ਹੁਣ ਜਾ ਕੇ ਆਪਾਂ ਕੈਂਪਰ ਵੀ ਕਰਦੇ ਫਿੱਟ ਤੇ ਫਿਰ ਨਿਕਲਦੇ ਹਾਂ ਮੱਥਾ ਟੇਕ ਕੇ। ਲਓ ਵੀ, ਧਰਿਆ ਨੀ ਸਮਾਨ ਹਾਲੇ। ਲਓ ਤੇ ਸਮਾਨ ਆਪਣਾ ਤੇ ਖੜੀ ਆ ਗੱਡੀ। ਕੱਪੜਾ ਗੱਡੀ ਦੇ ਮਾਰਨ ਵਾਲਾ ਰਹਿੰਦਾ, ਮਾਰਦਾ ਨੇ ਆਪਾਂ। ਗੱਡੀ ਨੂੰ ਆਪਣੇ ਲਾਈ ਲਵਾ ਤੇ ਸੀਗੇ ਜੀ, ਘੈਂਟ ਲੱਗਦੀ ਆ ਗੱਡੀ। ਗੱਲਬਾਤ ਜਿੰਨੇ ਆਪਾਂ ਸੋਹਣੇ ਲੱਗਦੇ ਆ, ਉਨੀ ਗੱਡੀ ਵੀ ਆਪਣੀ ਸੋਹਣੀ ਲੱਗਣੀ ਚਾਹੀਦੀ ਹੈ ਜੀ। ਲਓ ਜੀ, ਆਪਣੇ ਗੱਡੀ ਦੇ ਕੱਪੜਾ ਮਾਰ ਦਈਏ, ਇਹ ਵੀ ਜ਼ਰੂਰੀ ਹੈਗਾ। ਗੱਡੀ ਦੀ ਸਫਾਈ ਵੀ ਜ਼ਰੂਰੀ ਆ ਜੀ, ਕਿਉਂਕਿ ਯਾਤਰਾ ਆਪਣੀ ਗੱਡੀ ਨਹੀਂ ਕਰਾਈ ਹੈ ਸਾਰੀ। ਇਹਦੀ ਸਾਂਭ ਸੰਭਾਲ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਰੱਖੀ ਰਾਣੀ ਸੁੰਦਰਾ ਸ਼ੌਂਕ ਨਾਲ ਹੀ ਹੋਈ ਆ ਆਪਣੀ। ਕੰਮ ਕੁੰਮ ਪੂਰਾ ਫੁੱਲ ਕਰਾ ਕੇ ਰੱਖੀ ਆਪਾਂ। ਗੱਡੀ ਬੇਸ਼ੱਕ ਦੀ ਹੋਰ ਆਪਾਂ ਬੇਸ਼ੱਕ ਦੀ ਨਵੀਂ ਆ, ਪਰ ਇਹਨੂੰ ਨਹੀਂ ਜਾਂਦੇ ਵੇਚਦੇ ਹੈਗੇ। ਇਹਨੇ ਬਹੁਤ ਸਾਥ ਦਿੱਤਾ ਜੀ। ਲਓ ਜੀ, ਮੱਥਾ ਟੇਕ ਕੇ ਚੱਲਦੇ ਆਂ ਫਿਰ, ਪਾਉਣੇ ਪਿੰਡ ਨੂੰ ਚੱਲੇ।
ਉਠਤ ਬੈਠਤ ਸੋਹੰਦਾ ਕਹੁ ਨਾਨਕ ਜਨ ਕੈ ਸਦਕਾ।
ਤੇ ਆ ਗਏ ਆਪਾਂ ਹੁਣ ਦਰਬਾਰ ਸਾਹਿਬ, ਮੱਥਾ ਟੇਕ ਕੇ ਫੇਰ ਪਾਉਣੇ ਚੱਲੇ ਜੀ।
ਮਾਰ ਚਲਤ ਹਰੇ ਹਰ ਗਈ। ਇੰਨਾ ਨਾਮ ਜਪੀ, ਇੰਨਾ ਨਾਮ ਜਪੀ, ਰਗ ਰਗ ਕੇ ਨਾਮ ਜਪਣਾ। ਜਦੋਂ ਤੁਹਾਡਾ ਧਿਆਨ ਨਾਮੇ ਨਾਮ ਵੱਲ ਹੋ ਗਿਆ, ਮਾਇਆ ਵੱਲ ਆਪਣੇ ਆਪੇ ਹੋਣ ਲੱਗ ਜਾਏਗਾ। ਬਸ ਧਿਆਨ ਕਰਨਾ ਹੈ।
ਲਓ ਜੀ, ਦਰਬਾਰ ਸਾਹਿਬ ਆਪਾਂ ਗਏ ਹਾਂ ਪਹੁੰਚ ਤੇ ਹੁਣ ਲਵਾਉਣੇ ਆ ਬਸ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਹਾਜ਼ਰੀ।
ਫਿਰ ਪਿਆਰਿਓ, ਆਪਾਂ ਸੁੱਖ ਨਹੀਂ ਖਰੀਦ ਸਕਦੇ। ਜੇ ਸੁੱਖ ਖਰੀਦਣੇ ਹੈ ਤੇ ਪਿਆਰੇ ਪਿਆਰਿਓ, ਨਾਮ ਤੋਂ ਪੇਸ਼ ਹੋਵੋ। ਐਵੇਂ ਨਹੀਂ ਵੀ ਮੈਂ ਗੁਰਦੁਆਰੇ ਜਾਇਆ ਹੁੰਦਾ, ਮੈਂ ਸੇਵਾ ਹੀ ਕਰ ਲੈਂਦਾ।
ਜੇ ਮਨ ਨਹੀਂ ਤਿਆਰ ਹੁੰਦਾ ਤੇ ਤਰਲਾ ਕਰੋ, ਮਹਾਰਾਜ ਆਪਣਾ ਨਾਮ ਦੇਵੋ, ਆਪਣੇ ਨਾਮ ਦੀ ਵਡਿਆਈ।
ਸ੍ਰੀ ਵਾਹਿਗੁਰੂ ਜੀ।
ਬਿਨ ਰਾਸ਼ੀ, ਰਾਸ਼ੀ ਤੋਂ ਬਿਨਾਂ ਨਾ
ਆਖਰੀ ਵਾਰ ਜਾਂਦੀ ਵਾਰ ਆਪਾਂ ਤੁਹਾਨੂੰ ਫੇਰ ਦਰਸ਼ਨ ਕਰਾ ਦਨੇ ਮਹਾਰਾਜ ਜੀ ਦੇ।
ਕੋਈ ਵੀ ਚੀਜ਼ ਪੱਲੇ। ਉਹ ਪੁੱਛਦੇ ਆ ਵੀ ਅਸੀਂ ਤਾਂ ਕਈ ਕਈ ਪਾਠ ਕਰਦੇ ਹਾਂ, ਜਿੰਨੀਆਂ ਮਾਲਾ ਕਰਦੇ ਹੋ, ਚੰਗੀ ਗੱਲ ਹੈ, ਪਰ ਜੇ ਜਪਜੀ ਸਾਹਿਬ ਨਹੀਂ ਕੀਤਾ, ਤੁਸੀਂ ਜੋ ਮਰਜ਼ੀ ਕਰੀ ਜਾਓ।
ਲਓ ਜੀ, ਮਹਾਰਾਜ ਜੀ ਦੇ ਦਰਸ਼ਨ ਕਰ ਲਓ। ਪਾਉਣੇ ਆ ਫਿਰ ਆਪਾਂ ਪਿੰਡ ਨੂੰ ਚੱਲੇ।
ਹਾਂ।
ਗੁਰਦੁਆਰਾ ਸਾਹਿਬ ਦਾ ਮੇਨ ਇੱਥੋਂ ਆਪਾਂ ਨਿਕਲਣ ਲੱਗੇ ਹਾਂ। ਤੇ ਆਹ ਖੜੀ ਆਪਣੀ ਗੱਡੀ। ਆਹ ਗੱਡੀ ਲੋਕਲ ਗੁਰਦੁਆਰਾ ਯਾਤਰਾ ਕਰਾਉਣ ਜਾ ਰਹੀ ਹੈ, ਜਿਹੜੀ ਸੰਗਤ ਆਈ ਹੈ ਜੀ ਪੰਜਾਬ ਤੋਂ। ਲਓ ਜੀ, ਗੁਰਦੁਆਰਾ ਪਟਨਾ ਸਾਹਿਬ ਤੋਂ ਆਪਾਂ ਨਿਕਲ ਗਏ।
ਠੀਕ ਭਾਈ, ਜਵਾਕਾਂ ਵਾਂਗੂ ਲੜਦਾ ਏ।
ਇਹ ਬਾਜ਼ਾਰ ਆ ਗੁਰਦੁਆਰੇ ਦੇ ਨਾਲ ਲੱਗਦਾ ਸਾਰਾ, ਤੇ ਇੱਥੇ ਇਕੱਠ ਪੂਰਾ ਫੁੱਲ ਰਹਿੰਦਾ ਜੀ।
ਹਾਂ, ਸੋਲ ਵੇਲੇ ਕਹੇਗਾ ਹਾਂ ਮੇਰਾ ਤੇ ਨਾਲ ਪੰਗਾ ਪਿਆ ਗਾ।
ਆਹ ਰਿਕਸ਼ੇ ਵਾਲੇ, ਆਟੋ ਜਿਹੜੇ ਚਲਾਉਂਦੇ ਨੇ, ਬਹੁਤ ਜ਼ਿਆਦਾ ਇਕੱਠ ਆ ਇਹਨਾਂ ਦਾ।
ਟਾਟਾਂ ਹੈ
ਆਟਾ ਕਦੋਂ ਹੁੰਦਾ ਇਹਨਾਂ ਤੋਂ?
ਤੇ
ਟਾਟਾਂ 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 ਬੋਲਣ।
ਇਹ ਐਸੀਆਂ ਪੁਰਾਣੀ ਗੰਦੀਆਂ ਬਿਲਡਿੰਗਾਂ ਨੇ ਇੱਥੇ।
ਹਾਂ, ਸੜਕ ਇੰਨੀ ਕਿੱਲੀ ਕਾਹਦੀ ਹੋਈ ਐ?
ਮੀਂਹ ਪੈ ਗਿਆ। ਅਮੀਰੀ ਚਾਹੀਦੀ ਟੋਪੀ।
ਫਿਰ ਹਟ ਗਏ ਹੋਣਗੇ ਅੱਕ ਗਏ ਹਨਾ।
ਹਾਂ, ਬੰਦ ਨਹੀਂ।
ਲਓ ਜੀ, ਬਿਲਡਿੰਗਾਂ ਦੇਖੋ ਪਟਨੇ ਦੀਆਂ।
ਆ ਵਧੀਆ ਫਿਰ।
ਇਹ ਸਾਰਾ ਪਟਨਾ ਸ਼ਹਿਰ ਆ। ਲਓ ਜੀ, ਆਹ ਟਰੱਕਾਂ ਦਾ ਜਾਮ ਲਾਇਆ ਹੋਇਆ ਰੋਡ ਤੇ, ਪਤਾ ਨਹੀਂ ਕੀ ਗੱਲ ਹੋਈ ਆ। ਤੇ ਸਾਨੂੰ ਵੀ ਬੈਕ ਕਰਕੇ ਗੱਡੀ ਦੂਸਰੀ ਸਾਈਡ ਦੀ ਕੱਢਣੀ ਪਈ ਆ। ਤੇ ਕਾਫੀ ਵੱਡਾ ਜਾਮ ਆ, ਬਹੁਤ ਜ਼ਿਆਦਾ। ਕਿਲੋ ਕਿਲੋਮੀਟਰ ਤਾਂ ਲੰਘ ਗਿਆ, ਕਿਲੋਮੀਟਰ ਤੋਂ ਉੱਤੇ ਆ ਗਏ।
ਲਓ ਜੀ, ਮੇਨ ਹਾਈਵੇ ਤੇ ਆਪਣੇ ਨੂੰ ਜਾਮ ਮਿਲ ਗਿਆ।
ਬਹੁਤ ਜ਼ਿਆਦਾ ਵੱਡਾ ਜਾਮ ਆ ਜੀ।
ਜਾਮ ਵੀ ਬਹੁਤ ਲੰਬਾ। ਰੋਂਗ ਸਾਈਡ ਤੋਂ ਦੀ ਗੱਡੀ ਪਾਈ ਹੈ, ਦੇਖਦੇ ਹਾਂ ਜੇ ਨਿਕਲਦੀ ਆ। ਪਤਾ ਨਹੀਂ ਕਾਹਦਾ ਜਾਮ ਲੱਗਿਆ ਹੋਇਆ ਇਹਨਾਂ।
ਇੰਨਾ ਜਾਮ ਤਾਂ ਨਹੀਂ ਹੁੰਦਾ ਹੈਗਾ ਯਾਰ, ਬਹੁਤ ਜ਼ਿਆਦਾ ਲਾਇਆ ਪਿਆ
ਟਰੱਕ ਵੀ ਪਿੱਛੇ ਖੜੇ ਨੇ ਸਾਰੇ। ਪਿੱਛੇ ਇੱਕ ਕਿਲੋਮੀਟਰ ਤੋਂ ਲੰਘਿਆ ਆਪਾਂ ਜਾਮ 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 ਇੱਕ ਕਿਲੋਮੀਟਰ ਪਿੱਛੇ ਆ, ਘੱਟੋ ਘੱਟ ਪਿੱਛੇ ਤੋਂ।
ਆ, ਪਿੱਛੇ ਵਧੀ ਜਾਂਦਾ ਜਾਮ।
ਉਹ ਤਾਂ ਬਾਕੀ ਆ।
ਬਹੁਤ ਲੰਬਾ ਜਾਮ ਆ।
ਲੈ ਚੱਕ ਆ ਗਿਆ ਮੇਰੇ ਹਿਸਾਬ ਨਾਲ ਇੱਧਰ ਵੀ ਨਾ,
ਹਜੇ ਕਿਹੜਾ ਮੁੱਕ ਗਿਆ।
ਇਹ ਨਹੀਂ ਮੁੱਕਦਾ।
ਹੈ ਕਾਹਦਾ ਯਾਰ, ਤਾਂ ਲੰਬਾ ਹੀ ਬਹੁਤ ਆ।
ਲਓ ਜੀ, ਦੋ ਢਾਈ ਕਿਲੋਮੀਟਰ ਤਾਂ ਲੰਘਿਆ ਇਹ, ਜਾਮ ਨਾਲ ਭਰੀ ਪਈ ਆ ਸੜਕ।
ਇਹਨੇ ਸੜਕ ਵੀ ਸਾਰੀ ਜਾਮ ਕਰੀ ਹੋਈ ਆ। ਤਾਂ ਉਹ ਜਾਂਦਾ ਯਾਰ, ਕਮਾਲ ਆ, ਇੱਕ ਸਾਈਡ ਤਾਂ ਜਮੀ ਬੰਦ ਆ।
ਤੇ ਹਲੇ ਵੀ ਜਾਮ ਦਾ ਨਾ ਕਮਾਲ ਦੀ ਗੱਲ
ਆ ਪੈ ਗਏ ਵਿਚਾਰੇ, ਕੀ ਕਰਨ ਕੱਪੜੇ।
ਹੈ ਤਾਂ ਸਾਰੇ ਜਾਮ ਆ ਇੱਧਰਲਾ ਪਾਸੇ ਦਾ।
ਹੈ ਜੀ, ਇੰਨਾ ਵੱਡਾ ਜਾਮ ਪਤਾ ਨਹੀਂ ਕਿਹੜੀ ਗੱਲ ਦਾ ਲੱਗਿਆ। ਸਾਰਾ ਟਰੱਕ ਆ ਪਿੱਛੇ ਜਮ੍ਹਾਂ ਹੋਈ ਜਾਂਦਾ ਜੀ, ਜਾਮ ਹੋਰ ਵਧੀ ਜਾਂਦਾ। ਆਪਾਂ ਨੇ ਤਾਂ ਰੋਂਗ ਸਾਈਡ ਦੀ ਗੱਡੀ ਪਾ ਲਈ।
ਇੱਧਰਲੇ ਪਾਸੇ ਦੀ ਨੇ ਟਰੱਕ ਤਾਂ ਨਾ, ਉਧਰੋਂ ਨੀ ਇੱਧਰ ਨੂੰ ਕੋਈ ਆਉਂਦਾ।
ਮੈਨੂੰ ਲੱਗਦਾ ਆਊ ਸ਼ਾਇਦ। ਕਮਾਲ ਹੋਈ ਪਈ ਆ, ਲਾ ਗਿਆ ਬਈ।
ਇਹਦਾ ਮਤਲਬ ਇੱਧਰੋਂ ਵੀ ਬੰਦ ਆ,
ਧਰਨਾ ਲਾ ਲੈਣ ਇਕੱਠੇ ਹੋ ਗਏ
ਲਾ ਹੈਗੀ ਧਰਨਾ,
ਹੈਂ।
ਇੱਧਰੋਂ ਵੀ ਬੰਦ ਲੱਗਦਾ ਮੈਨੂੰ ਤਾਂ ਸਾਰਾ।
ਲੱਗਦਾ ਹੈਗੀ ਧਰਨਾ। ਲੋ ਜੀ, ਪਤਾ ਨਹੀਂ ਕਿਹੜੀ ਗੱਲ ਦਾ ਜਾਮ ਆ ਹੁਣ, ਰੋਂਗ ਸਾਈਡ ਵੀ ਜਾਮ ਹੀ ਆ ਗਿਆ ਤੇ ਪਤਾ ਨਹੀਂ।
ਹੌਲੀ ਹੌਲੀ ਲੰਘਾਈ ਜਾਣਾ ਕਾਹਲੀ ਹੋਰ ਫਿਰ ਹੁਣ ਕੀ ਆ।
ਗੱਡੀਆਂ ਖੜੀਆਂ ਨੇ ਮਿੱਤਰਾ, ਉਹ ਖੜੀਆਂ ਨੇ,
ਹੌਲੀ।
ਫਿਰ ਉਹ ਰੋਡ ਕੱਢਣਾ ਪਊ ਆਪਾਂ ਨੂੰ।
ਇਹਨਾਂ ਨੂੰ ਫਸਿਆ।
ਲੋ ਜੀ, ਗੱਡੀ ਅੱਗੇ ਲੰਘੀ ਨਹੀਂ ਤੇ ਆਪਾਂ ਨੂੰ ਵਾਪਸ ਮੁੜਨਾ ਪੈ ਗਿਆ।
ਚਲੋ ਜੀ, ਵਾਪਸ ਮੁੜਨਾ ਪੈ ਗਿਆ ਆਪਾਂ ਨੂੰ। ਤੇ ਕੱਲ੍ਹ ਕੁੱਲ ਦਾ ਰਾਤ ਦਾ ਜਾਮ ਲੱਗਿਆ ਹੋਇਆ ਬਹੁਤ ਲੰਬਾ। ਦੇਖਦੇ ਹਾਂ ਔਰੰਗਾਬਾਦ।
ਲੋ ਜੀ, ਪੰਪ ਤੇ ਰੁਕੇ ਸੀ ਆਪਾਂ। ਆਹ ਗੱਡੀ ਹੈ ਇੱਕ ਆਪਣੀ ਹਰਿਆਣਾ ਨੰਬਰ, ਤੇਲ ਪਵਾਉਣ ਲਈ ਰੁਕੇ ਸੀਗੇ। ਤੇ ਚੱਲਦੇ ਹਾਂ, ਹਜੇ ਪਟਨਾ ਸਾਹਿਬ ਤੋਂ ਚੱਲ ਕੇ ਡੇਢ ਸੌ ਕਿਲੋਮੀਟਰ ਹੀ ਆਵਾਂਗੇ। ਤੇ ਇਹ ਖੜ੍ਹੀ ਆਪਣੀ ਗੱਡੀ, ਤੇ ਅੱਗੇ ਜਾ ਕੇ ਤੁਹਾਨੂੰ ਕਰਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ ਜੀ। ਜਿਹੜੇ ਜਿਹੜੇ ਰੋਡ ਵੀ ਜਾਵਾਂਗੇ ਦੱਸਦੇ ਰਹਾਂਗੇ ਆਪਾਂ ਤੁਹਾਨੂੰ। ਪਿੰਡਾਂ ਫਿਲਹਾਲ ਅਸੀਂ ਪਿੰਡਾਂ ਵਿੱਚ ਦੀ ਹੋਏ ਹੋਇਆਂਗੇ, ਤੇ ਜਿੰਨਾ ਚਿਰ ਹਾਈਵੇ ਨਹੀਂ ਮਿਲਦਾ ਜੀ, ਉਨਾ ਚਿਰ ਤਾਂ ਗੱਡੀ ਹੌਲੀ ਹੌਲੀ ਜਾਊਗੀ। ਹਾਈਵੇ ਮਿਲਣ ਦੀ ਦੇਰ ਆ, ਫਿਰ ਗੱਡੀ ਸੌ ਪਲੱਸ ਤੋਂ ਚੱਲੀ ਜਾਣੀ ਆ।
और वीआईपी चीजों का एक्सक्लूसिव एक्सेस, ताकि सोफे पर बैठे बैठे आप सुपर।
ਜਮਾਂ ਪੁਰਾਣੇ ਜ਼ਮਾਨੇ ਵਾਲਾ ਹੀ ਕੰਮ ਆ ਜੀ। ਲਓ ਜੀ, ਲਖਨਊ ਹਾਈਵੇ ਤੇ ਹਾਈਵੇ ਤੇ ਰੁਕੇ ਸੀਗੇ, ਮਸਾਂ ਨਿਕਲ ਕੇ ਆਏ ਜਾਮ ਚੋਂ। ਤੇ ਇੱਧਰ ਦੀ ਘੁੰਮ ਕੇ ਇਹ ਰੋਡ ਆਇਆ ਗਾ, ਤੇ ਉੱਪਰ ਦੀ ਹੁਣ ਇਹ ਰੋਡ ਪਏ ਆਂਗੇ, ਸਾਫ਼ ਰੋਡ।
ਆ ਗਿਆ ਚੜ੍ਹਦਾ।
ਲਓ ਜੀ, ਲਖਨਊ ਰਹਿ ਗਿਆ ਇੱਥੋਂ ਇੱਕ ਸੌ ਵੀਹ ਕਿਲੋਮੀਟਰ, ਤੇ ਆਪਾਂ ਰਾਹ 'ਚ ਰੁਕੇ ਸੀਗੇ, ਸਵੇਰ ਦੇ ਚੱਲੀ ਆ ਰਹੇ ਆਂਗੇ।
ਤੇ ਆ ਇੱਕ ਛੋਟੇ ਜਿਹੇ ਢਾਬੇ 'ਤੇ ਰੁਕੇ ਸੀਗੇ ਤੇ ਇੱਥੇ ਮੈਂ ਕੁਛ ਖਾ ਪੀ। ਲਓ ਜੀ, ਲਖਨਊ ਤੋਂ ਆਗਰਾ ਐਕਸਪ੍ਰੈਸ ਚੜ੍ਹੇ ਹੋਏ ਆਂਗੇ ਤੇ ਰਾਹ ਵਿੱਚ ਪੰਪ ਆਇਆ ਗਾ, ਉੱਥੋਂ ਗੱਡੀ ਦਾ ਟੈਂਕ ਫੁੱਲ ਕਰਾਇਆ ਗਾ। ਤੇ ਸਾਨੂੰ ਤਾਂ ਐਂ ਸੀਗਾ ਵੀ ਪੈਟਰੋਲ, ਜੇ ਪੈਟਰੋਲ ਪੰਪ ਨਾ ਮਿਲਿਆ ਤਾਂ ਕਿਤੇ ਰਾਹ 'ਚ ਹੀ ਨਾ ਖੜ੍ਹਨਾ ਪੈ ਜੇ, ਪਰ ਰੱਬ ਦੀ ਫਿਰ ਕਿਰਪਾ ਨਾਲ ਪੰਪ ਮਿਲ ਹੀ ਗਿਆ। ਅਤੇ ਆਹ ਰੈਸਟੋਰੈਂਟ ਆ ਜੀ ਖਾਣਾ ਖਾਣ ਵਾਲਾ। ਅਤੇ ਹੁਣ ਆਪਾਂ ਛਕਦੇ ਹਾਂ ਪ੍ਰਸਾਦਾ, ਅਤੇ ਪ੍ਰਸਾਦਾ ਪਾਣੀ ਛਕ ਕੇ ਫਿਰ ਪਾਵਾਂਗੇ ਅੱਗੇ ਨੂੰ ਚੱਲੇ ਚਾਲੇ। ਅਤੇ ਗੱਡੀ ਆਪਣੀ ਸਵੇਰੇ ਨੌ ਵਜੇ ਦੀ ਚੱਲ ਰਹੀ ਹੈਗੀ ਅਤੇ ਲਗਾਤਾਰ ਚੱਲਦੀ ਨੂੰ ਨੌ ਤੋਂ ਨੌ ਵੱਜ ਗਏ, ਬਾਰਾਂ ਘੰਟੇ ਹੋ ਗਏ ਜੀ ਗੱਡੀ ਚੱਲਦੀ ਨੂੰ। ਅਤੇ ਇਹ ਆਗਰਾ ਐਕਸਪ੍ਰੈਸ ਆ। ਅਤੇ ਆਪਾਂ ਹੁਣ ਆਗਰੇ ਜਾ ਕੇ ਹੀ ਖੜਾਂਗੇ ਜੀ। ਆਪਾਂ ਆਗਰਾ ਰਹਿ ਗਏ ਇੱਥੋਂ ਦੋ ਸੌ ਚਾਲੀ ਕਿਲੋਮੀਟਰ ਜੀ। ਦੋ ਸੌ ਚਾਲੀ ਕਿਲੋਮੀਟਰ ਹੁਣ ਆਪਾਂ ਕੱਢ ਕੇ ਗੱਡੀ ਨੂੰ ਖੜ੍ਹਾਵਾਂਗੇ। ਕਿਹਾ ਤਾਂ ਹੈਗਾ ਸੀ ਇਹਨਾਂ ਨੂੰ ਨਾਲ ਦਿਆਂ ਨੂੰ ਵੀ ਗੱਡੀ ਆਪਣੀ ਗੱਡੀ ਖੜ੍ਹਾ ਲਓ, ਅਤੇ ਇਹ ਮੰਨੇ ਨਹੀਂ ਹੈਗੇ, ਕਹਿੰਦੇ ਰਾਤ ਨੂੰ ਚੱਲਾਂਗੇ। ਪਰ ਕੋਈ ਉਹ ਨਹੀਂ ਹੈਗੀ, ਟੈਨਸ਼ਨ ਵਾਲੀ ਗੱਲ ਨਹੀਂ ਜੀ, ਰੋਡ ਪੂਰਾ ਫੁੱਲ ਚੱਲਦਾ ਗਾ ਅਤੇ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਡਰ ਵਾਲੀ, ਰੋਡ ਪੂਰਾ ਫੁੱਲ ਚੱਲਦੇ ਨੇ ਜੀ। ਅਤੇ ਆਗਰੇ ਚੱਲ ਕੇ ਖੜਾਂਗੇ, ਬਾਰਾਂ ਵਜੇ ਚਾਹੇ ਇੱਕ ਵਜੇ। ਅਤੇ ਗੱਡੀ ਆਪਣੀ ਆ ਖੜ੍ਹੀ ਹੈਗੀ ਅਤੇ ਵਿਚਾਰੀ ਸਵੇਰ ਦੀ ਚੱਲ ਰਹੀ ਹੈਗੀ। ਅਤੇ ਆ ਗਿਆ ਫਾਸਟ ਫੂਡ। ਅਤੇ ਦੇਖਦੇ ਹਾਂ ਹੁਣ ਫਿਰ ਕੀ ਬਣਦਾ ਜੀ। ਰੋਟੀ ਖਾ ਕੇ ਹੁਣ ਗੱਡੀ ਨੂੰ ਘੰਟਾ ਦਮ ਤਾਂ ਉਰੇ ਦਬਾਵਾਂਗੇ ਜੀ। ਇਹ ਆ ਲਖਨਊ ਤੋਂ ਆਗਰਾ ਐਕਸਪ੍ਰੈਸ ਵੇ। ਆ ਗਏ ਜੀ ਕਤੂਰੇ, ਕੁੱਤੀ ਸੂਈ ਹੋਈ ਹੈਗੀ। ਤੇ ਆ ਜਾਂਦੇ ਨੇ ਭਗਤ ਰੱਬ ਦੇ, ਫਿਰਦੇ ਨੇ ਮੌਜਾਂ ਮਾਣਦੇ। ਲੈ ਵੀ ਆ ਬਹਿ ਗਏ, ਇੱਕ ਭਗਤ ਆ ਜਾਂਦਾ ਗਾ। ਕੀ ਹੋ ਗਿਆ? ਓਏ ਹੈ ਨਹੀਂ ਯਾਰ, ਜੇ ਹੁੰਦਾ ਅਸੀਂ ਤਾਂ ਆਪ ਖੜਿਆ ਗਿਆ। ਦੇਖ ਲਾ, ਜੇ ਮਿਲਿਆ ਤਾਂ ਕੁਛ ਖੜੇ ਹੋਏ ਉਦੋਂ ਤੱਕ ਤੁਹਾਨੂੰ ਪਾ ਦਾਂਗੇ। ਚਲੋ ਚਲੋ ਚਲੋ। ਕੁੱਤੀ ਦੇ ਕਤੂਰੇ ਸੀ ਛੋਟੇ ਛੋਟੇ, ਵਿਚਾਰੇ ਭੁੱਖੇ ਨੇ, ਆ ਗਏ ਸੀ ਆਪਣੇ ਕੋਲੇ। ਫਿਲਹਾਲ ਹਜੇ ਪਤਾ ਕਰਦੇ ਹਾਂ ਰੋਟੀ ਟੁੱਕ ਦਾ ਅਤੇ ਫੇਰ ਚੱਲਾਂਗੇ ਲਿਆ ਕੇ। ਹੋ ਸਕਦਾ ਵੀ ਕੁਛ ਨਾ ਕੁਛ ਪਾਈ ਦੇਵਾਂਗੇ ਇਹਨਾਂ ਨੂੰ ਆਪਾਂ।
ਲਓ ਜੀ, ਲਗਾਤਾਰ ਗੱਡੀਆਂ ਚਲਾ ਕੇ ਬਾਰਾਂ ਘੰਟੇ ਹਾਲਤਾਂ ਖਰਾਬ ਹੋਈਆਂ ਪੈਣਗੀਆਂ ਅਤੇ ਬਸ ਹੁਣ ਤਾਂ ਰੱਬ ਦੀ ਕਿਰਪਾ ਨਾਲ ਪਰ ਇੱਥੋਂ ਪ੍ਰਸਾਦਾ ਪਾਣੀ ਖਾ ਕੇ ਇੱਕ ਵਾਰੀ ਆਗਰੇ ਪਹੁੰਚ ਜਾਈਏ ਅਤੇ ਫਿਰ ਉੱਥੇ ਚੱਲ ਕੇ ਲਵਾਂਗੇ ਦਮ। ਪਰ ਹੁਣ ਗੱਡੀ ਨੂੰ ਤਾਂ ਆਪਾਂ ਦਵਾਵਾਂਗੇ ਘੰਟਾ ਰੈਸਟ, ਵਿਚਾਰੀ ਇੰਨੀ ਵਾਟਾਂ ਵੱਢਦੀ ਆਈ ਹੈਗੀ, ਇਹ ਵੀ ਜ਼ਰੂਰੀ ਹੈ ਮਸ਼ੀਨਰੀ ਨੂੰ ਜੀ ਦਮ ਦਵਾਉਣਾ। ਹੁਣ ਘੰਟਾ ਘੱਟੋ ਘੱਟ ਦਵਾਵਾਂਗੇ ਇਹਨੂੰ ਦਮ, ਘੰਟੇ ਨੂੰ ਤੁਰਾਂਗੇ, ਬਾਰਾਂ ਇੱਕ ਵੱਜ ਜੂ ਆਗਰਾ ਪਹੁੰਚਦੇ ਨੂੰ। ਦੋ ਢਾਈ ਸੌ ਕਿਲੋਮੀਟਰ ਦੇ ਆਸ-ਪਾਸ ਰਹਿ ਗਿਆ। ਲਖਨਊ ਤੋਂ ਆਪਾਂ ਸੱਤਰ ਅੱਸੀ ਕਿਲੋਮੀਟਰ ਨਿਕਲ ਆਏ ਜੀ। ਲਓ ਜੀ, ਪ੍ਰਸਾਦਾ ਆਪਾਂ ਛਕ ਲਿਆ, ਚਾਹ ਪੀ ਲਈ ਅਤੇ ਨਾਲ ਦਿਆਂ ਨੇ ਵੀ, ਅਤੇ ਗੱਡੀ ਚੱਲ ਕੇ ਬਹਿ ਗਏ ਸਾਰੇ ਜਣੇ ਅਤੇ ਹੁਣ ਆਪਾਂ ਆਗਰੇ ਨੂੰ ਤੁਰ ਦਿਆਂਗੇ ਅਤੇ ਢਾਈ ਸੌ ਕਿਲੋਮੀਟਰ ਪਿਆ ਇੱਥੋਂ ਆਗਰਾ। ਦੇਖਦੇ ਹਾਂ ਜੇ ਇੱਕ ਦੋ ਵਜੇ ਪਹੁੰਚ ਹੋ ਗਿਆ, ਦਸ ਵੱਜ ਗਏ ਨਾ, ਅਤੇ ਹੁਣ ਆਪਾਂ ਇੱਥੋਂ ਤੁਰਦੇ ਹਾਂ। ਇਹ ਹਾਈਵੇ 'ਤੇ ਪੈਟਰੋਲ ਪੰਪ 'ਤੇ ਰੈਸਟੋਰੈਂਟ ਪੈਂਦਾ ਸੀ, ਇੱਥੋਂ ਆਪਾਂ ਛਕ ਲਏ ਪ੍ਰਸਾਦੇ ਅਤੇ ਹੁਣ ਪਾਉਣ ਅੱਗੇ ਨੂੰ ਚਾਲੇ। ਵਾਹਿਗੁਰੂ ਸਫ਼ਰ ਚੜ੍ਹਦੀ ਕਲਾ 'ਚ ਹੀ ਰੱਖੇ, ਠੀਕ ਠਾਕ ਟਾਈਮ ਨਾਲ ਪਹੁੰਚ ਜਾਈਏ। ਲਓ ਜੀ, ਆਗਰੇ ਤੋਂ ਆਗਰੇ ਦੇ ਕੋਲ ਹੀ ਆਪਾਂ ਅਤੇ ਮੀਂਹ ਬਹੁਤ ਜ਼ਿਆਦਾ ਆ ਗਿਆ। ਰਾਤ ਦਾ ਸਾਢੇ ਬਾਰਾਂ ਹੋ ਚੁੱਕੇ ਨੇ ਅਤੇ ਮੀਂਹ ਨੇ ਬੁਰਾ ਹਾਲ ਹੀ ਕਰਤਾ।
ਚੌਦਾਂ ਮਿੰਟ ਹੋ ਗਏ ਆ।
ਥੋੜ੍ਹਾ ਥੋੜ੍ਹਾ ਨਹੀਂ ਕੁਛ ਨਹੀਂ ਹੁੰਦਾ, ਹੌਲੀ ਹੌਲੀ ਹੋਵੇ। ਹੁਣ ਅਸੀਂ ਵੀ ਬਹੁਤ ਜ਼ਿਆਦਾ ਮੀਂਹ ਆ ਗਿਆ,
ਟਾਈਮ ਲੱਗ ਹੀ ਜਾਣਾ ਆਪਾਂ ਨੂੰ ਆਗਰੇ ਪਹੁੰਚਣ ਨੂੰ ਘੰਟਾ ਖੰਡ ਹੋ ਗਏ। ਮੀਂਹ ਪਾਉਣ ਲੱਗ ਪਏ।
ਰੱਬ ਸੁੱਖ ਹੀ ਰੱਖੇ। ਆ ਗੱਡੀਆਂ ਖੜੀਆਂ ਨੇ, ਸੰਗਤ ਆਈ ਹੋਈ ਆ। ਪੂਰੀ ਲਾਲਾ। ਪਹੁੰਚ ਗਏ ਜੀ ਗੁਰਦੁਆਰਾ ਗੁਰੂ ਕਾ ਤਾਲ ਆਗਰਾ ਅਤੇ ਰਾਤ ਨੂੰ ਇੱਕ ਵਜੇ ਪਹੁੰਚਾਂਗੇ ਅਤੇ ਸਵੇਰੇ ਕਰਾਵਾਂਗੇ ਦਰਸ਼ਨ ਗੁਰਦੁਆਰੇ ਦੇ। ਹੁਣ ਤਾਂ ਥੱਕ ਗਏ, ਪ੍ਰਸਾਦਾ ਪਾਣੀ ਦੇਖਦੇ ਹਾਂ, ਜੇ ਛਕਾਊ ਕੋਈ ਤਾਂ ਛਕਾਂਗੇ, ਨਹੀਂ ਬਸ ਪੈਂਦੇ ਆਂਗੇ। ਕਮਰਾ ਕੁਮਰਾ ਦਾ ਕਰਕੇ ਪਤਾ। ਲਓ ਜੀ, ਚੈਨਲ ਨੂੰ ਆਪਾਂ ਨੂੰ ਕਰ ਲਿਓ ਸਬਸਕ੍ਰਾਈਬ ਅਤੇ।